LudhianaCP Kuldeep Chahal ਦੀ ਟੀਮ ਨੂੰ ਵੱਡੀ ਕਾਮਯਾਬੀ ਹਾਸਲ ਹੋਈ ਹੈ। ਦੱਸ ਦਈਏ ਕਿ ਲੁਧਿਆਣਾ ਪੁਲਿਸ ਨੇ ਵਿਦੇਸ਼ ਭੇਜਣ ਦੇ ਨਾਮ ਤੇ ਲੋਕਾਂ ਨਾਲ ਠੱਗੀ ਮਾਰਨ ਵਾਲੇ travelagent ਦੋ ਭੈਣ ਭਰਾ ਨੂੰ ਗ੍ਰਿਫਤਾਰ ਕੀਤਾ ਹੈ। ਦੱਸ ਦਈਏ ਕਿ ਦੋਵੇਂ ਭੈਣ ਭਰਾ ਲੋਕਾਂ ਨੂੰ ਪਾਗਲ ਬਣਾਉਂਦੇ ਸੀ, ਵਿਦੇਸ਼ ਭੇਜਣ ਦੇ ਨਾਮ ਤੇ ਲੋਕਾਂ ਨਾਲ ਲੱਖਾਂ ਦੀ ਠੱਗੀ ਕਰਦੇ ਸੀ, ਜਿਨ੍ਹਾਂ ਨੂੰ ਲੁਧਿਆਣਾ ਪੁਲਿਸ ਨੇ ਇੱਕ ਕਰੋੜ ਰੁਪਏ ਤੋਂ ਵੱਧ ਰਾਸ਼ੀ ਦੇ ਨਾਲ ਕਾਬੂ ਕੀਤਾ ਹੈ। ਲੋਕਾਂ ਨੂੰ ਵਿਦੇਸ਼ ਭੇਜਣ ਦੇ ਨਾਮ ਤੇ ਲੱਖਾਂ ਰੁਪਏ ਦੀ ਧੋਖਾਧੜੀ ਕਰਨ ਵਾਲੇ ਇਹ ਦੋਵੇਂ ਭੈਣ ਭਰਾਵਾਂ ਨੂੰ ਲੁਧਿਆਣਾ ਦੇ ਮਾਡਲ ਟਾਊਨ ਪੁਲਿਸ ਨੇ ਗ੍ਰਿਫਤਾਰ ਕੀਤਾ ਹੈ, ਜਿਨ੍ਹਾਂ ਦੇ ਕੋਲੋਂ ਕਰੋੜਾਂ ਰੁਪਏ ਦੀ ਨਕਦੀ ਵੀ ਬਰਾਮਦ ਕੀਤੀ ਗਈ ਹੈ। ਭਰਾ ਭੈਣ ਤੇ ਆਰੋਪ ਲੱਗਾ ਹੈ ਕਿ ਇਹਨਾਂ ਵੱਲੋਂ ਵਿਦੇਸ਼ ਭੇਜਣ ਦੇ ਨਾਂ ਤੇ ਫਾਈਲਾਂ ਲਗਾਈਆਂ ਜਾਂਦੀਆਂ ਸੀ, ਪਰ ਬਾਅਦ ਦੇ ਵਿੱਚ ਉਹਨਾਂ ਦੇ ਦਸਤਾਵੇਜ਼ਾਂ ਦੇ ਵਿੱਚ ਕਮੀਆਂ ਕਰ ਦਿੱਤੀਆਂ ਜਾਂਦੀਆਂ ਸੀ ਤੇ ਫਾਈਲ ਨੂੰ ਰਿਜੈਕਟ ਕਰ ਦਿੱਤਾ ਜਾਂਦਾ ਸੀ। ਇਸੇ ਦੌਰਾਨ ਲੋਕਾਂ ਨਾਲ ਲੱਖਾਂ ਦੀ ਠੱਗੀ ਕੀਤੀ ਜਾਂਦੀ ਸੀ, ਜਿਸ ਤੋਂ ਬਾਅਦ ਪੁਲਿਸ ਨੂੰ ਮਿਲੀ ਸ਼ਿਕਾਇਤ ਦੇ ਆਧਾਰ ਤੇ ਪੁਲਿਸ ਨੇ ਇਹਨਾਂ ਦੋਵਾਂ ਨੂੰ ਕਾਬੂ ਕੀਤਾ ਹੈ ਅਤੇ ਇਹਨਾਂ ਕੋਲੋਂ ਇੱਕ ਕਰੋੜ ਰੁਪਏ ਤੋਂ ਵੱਧ ਦੀ ਨਕਦੀ ਬਰਾਮਦ ਕੀਤੀ ਹੈ। ਤਾਂ ਬੇਹੱਦ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਕਿਉਂਕਿ ਅੱਜ ਕੱਲ੍ਹ ਕਈ ਨੌਜਵਾਨ ਵਿਦੇਸ਼ਾਂ ਦਾ ਰੁਖ ਕਰਦੇ ਨੇ, ਜਿਸ ਲਈ ਉਹ travelagent ਦੀ ਮਦਦ ਲੈਂਦੇ ਨੇ। ਅਜਿਹੇ 'ਚ ਤੇ ਤੁਸੀਂ ਵੀ ਸਾਵਧਾਨ ਹੋ ਜਾਓ। ਜੇਕਰ ਤੁਸੀਂ ਵੀ ਕਿਸੇ travelagent ਕੋਲ ਆਪਣਾ ਵੀਜ਼ਾ ਲਗਾਉਂਦੇ ਹੋ ਤਾਂ ਜਾਂਚ ਪੜਤਾਲ ਜ਼ਰੂਰ ਕਰ ਲਓ। ਇਸ ਤੋਂ ਪਹਿਲਾਂ ਤੁਹਾਡੇ ਨਾਲ ਵੀ ਇਸੇ ਤਰ੍ਹਾਂ ਦੀ ਧੋਖਾਧੜੀ ਹੋਵੇ, ਇਸ ਲਈ ਸਾਵਧਾਨ ਜ਼ਰੂਰ ਹੋ ਜਾਵੋ। ਕਿਸੇ ਵੀ travelagent ਦੀ ਮਦਦ ਲੈਣ ਤੋਂ ਪਹਿਲਾਂ ਉਸ ਦੀ ਜਾਂਚ ਪੜਤਾਲ ਜ਼ਰੂਰ ਕਰ ਲਓ। ਤਾਂ ਇਹ ਖਬਰ ਲੁਧਿਆਣਾ ਤੋਂ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿੱਥੇ ਦੋ ਭੈਣ ਭਰਾ ਦੇ ਵੱਲੋਂ ਲੋਕਾਂ ਨਾਲ ਲੱਖਾਂ ਦੀ ਠੱਗੀ ਕੀਤੀ ਜਾਂਦੀ ਸੀ, ਜਿਸ ਨੂੰ ਲੁਧਿਆਣਾ CP Kuldeep Chahal ਦੀ ਟੀਮ ਨੇ ਕਾਬੂ ਕਰ ਲਿਆ ਹੈ, ਜਿਨ੍ਹਾਂ ਕੋਲ ਕਰੋੜਾਂ ਰੁਪਏ ਦੀ ਨਕਦੀ ਵੀ ਬਰਾਮਦ ਕੀਤੀ ਗਈ ਹੈ।
ਸਾਡੇ ਕੋਲ ਇਹਦੇ ਵਿੱਚ ਰਵਨੀਤ ਕੌਰ ਦੇ ਵੱਲੋਂ ਇੱਕ ਕੰਪਲੇਂਟ ਮੌਸੂਲ ਹੋਈ ਸੀ। ਉਹਦੇ 'ਚ ਇਨਕੁਆਇਰੀ ਤੋਂ ਬਾਅਦ ਇਨਕੁਆਇਰੀ ਕਮਿਸ਼ਨਰ ਸਾਹਿਬ ਨੇ ਮੁਕੱਦਮਾ ਦਰਜ ਕਰਨ ਦੀ ਸਿਫਾਰਿਸ਼ ਕੀਤੀ ਸੀ, ਜਿਹਦੇ ਉੱਪਰ ਅਸੀਂ ਮੁਕੱਦਮਾ ਦਰਜ ਕਰਕੇ ਹੀ ਤਫਤੀਸ਼ ਅਮਲ 'ਚ ਲਿਆਂਦੀ। ਤੇ ਪਹਿਲਾਂ ਸਭ ਤੋਂ ਪਹਿਲਾਂ ਇਹਦੇ ਗਲੋਬਲ ਵੇ ਇਮੀਗ੍ਰੇਸ਼ਨ ਦੇ ਜਿਹੜੇ ਓਨਰ ਨੇ ਅਮਿਤ ਮਲਹੋਤਰਾ, ਉਹਨਾਂ ਦੇ ਅਸੀਂ ਅਰੈਸਟ ਕੀਤਾ। ਸੇਮ ਡੇ ਅਰੈਸਟ ਕੀਤਾ, ਫੋ ਚਾਰ ਨੌ ਨੂੰ ਮੁਕੱਦਮਾ ਦਰਜ ਸੀ, ਚਾਰ ਨੌ ਨੂੰ ਉਹਨਾਂ ਦੀ ਅਰੈਸਟ ਕੀਤਾ ਗਿਆ ਉਹਨਾਂ ਨੂੰ। ਉਸ ਤੋਂ ਬਾਅਦ ਉਹਨਾਂ ਦੀ ਕੰਪਲੇਂਟ, ਉਹਨਾਂ ਦੀ ਅੱਗੇ ਪੁੱਛਗਿੱਛ ਦੇ ਉੱਪਰ ਹੀ ਫਰਦਰ ਉਹਨਾਂ ਦੀ ਸਿਸਟਰ ਵੀਨੂ ਮਲਹੋਤਰਾ, ਜੋ ਉਹਨਾਂ ਦੇ ਬਿਜ਼ਨਸ ਪਾਰਟਨਰ ਵੀ ਸੀਗੇ ਤੇ ਪਲੱਸ ਇਹ ਫਰਾਡ ਕਰਨ ਦੇ ਵਿੱਚ ਵੀ ਹਿੱਸੇਦਾਰ ਸੀਗੇ, ਉਸ ਤੋਂ ਬਾਅਦ ਉਹਨਾਂ ਨੂੰ ਉਸ ਤੋਂ ਬਾਅਦ ਅਰੈਸਟ ਕਰਕੇ ਅਸੀਂ ਮਾਣਯੋਗ ਅਦਾਲਤ ਸਰਚ ਵਾਰੰਟ ਹਾਸਲ ਕਰਕੇ ਉੱਥੋਂ ਅਸੀਂ ਇਹਨਾਂ ਦੇ ਘਰ ਦੀ ਸਾਰੀ ਸਰਚ ਕਰਕੇ ਸਾਨੂੰ ਦੌਰਾਨੇ ਸਰਚ ਉੱਥੋਂ ਇੱਕ ਕਰੋੜ ਸੱਤ ਲੱਖ ਛਿਆਸੀ ਹਜ਼ਾਰ ਸੱਤ ਸੌ ਰੁਪਏ ਬਰਾਮਦ ਕੀਤੇ ਗਏ ਮੌਕੇ ਤੋਂ। ਜੋ ਸਾਰਾ ਇਹਨਾਂ ਦੇ ਦੱਸਣ ਦੇ ਮੁਤਾਬਿਕ ਕਿ ਜੋ ਉਹਨਾਂ ਨੇ ਆਮ ਲੋਕਾਂ ਨਾਲ, ਭੋਲੇ ਭਾਲੇ ਲੋਕਾਂ ਨਾਲ ਠੱਗੀ ਕਰਕੇ ਉਹਨਾਂ ਨੂੰ ਬਾਹਰ ਜਾਣ ਦੇ ਸੁਪਨੇ ਦਿਖਾ ਕੇ ਬਾਅਦ ਵਿੱਚ ਉਹਨਾਂ ਤੋਂ ਫਰੋਡੈਂਟਲੀ ਸਾਰਾ ਪੈਸਾ ਇਹ ਇਕੱਠਾ ਕੀਤਾ, ਉਹ ਸਾਰੀ ਅਮਾਊਂਟ ਉਹਨਾਂ ਦੇ ਘਰ ਦੇ ਤੋਂ ਜ਼ਬਤ ਕੀਤੀ ਗਈ।
ਮੈਮ, ਹੁਣ ਤੱਕ ਕਿੰਨੇ ਕੁ ਕੇਸ ਸਾਹਮਣੇ ਆਏ ਨੇ?
ਸਾਡੇ ਕੋਲ ਜੀ ਫਿਲਹਾਲ ਹਾਲੇ ਜਿਵੇਂ ਜਿਵੇਂ ਲੋਕਾਂ ਨੂੰ ਪਤਾ ਲੱਗ ਰਿਹਾ ਇਸ ਨਿਊਜ਼ ਤੋਂ ਬਾਅਦ, ਸਾਰੇ ਸਾਡੇ ਕੋਲ ਲੋਕ ਅੱਗੇ ਫਰਦਰ ਹੋਰ ਕੰਪਲੇਂਟਸ ਲੈ ਕੇ ਆ ਰਹੇ ਆ। ਬਾਕੀ ਕੁਛ ਕੰਪਲੇਂਟਾਂ ਸਾਡੀ ਇਨਕੁਆਇਰੀ ਅਧੀਨ ਵੀ ਹੈਗੀਆਂ।
ਮੈਮ
ਮੈਮ, ਤਿੰਨ ਮਹੀਨੇ ਪਹਿਲਾਂ ਜਿਹੜਾ ਇਹਨਾਂ ਦਾ ਲਾਇਸੈਂਸ ਕੈਂਸਲ ਕਰ ਦਿੱਤਾ ਗਿਆ ਸੀ, ਉਸ ਤੋਂ ਬਾਅਦ ਵੀ ਕਹਿੰਦੇ ਇਮੀਗ੍ਰੇਸ਼ਨ ਏਜੰਸੀ ਜਿਹੜੀ ਚਲਾਉਂਦੇ ਰਹੇ, ਕਿ ਉਹਨੂੰ ਲੈ ਕੇ ਵੀ ਕੋਈ ਜਾਂਚ ਪੜਤਾਲ ਕੀਤੀ ਜਾ ਰਹੀ ਹੈ?
ਉਸ ਤੋਂ ਬਾਰੇ ਵੀ ਉਸ ਉਸ ਐਂਗਲ ਤੋਂ ਵੀ ਜਾਂਚ ਪੜਤਾਲ ਕਰ ਰਹੇ ਹਾਂ ਜੀ ਅਸੀਂ। ਉਸ ਤੋਂ ਬਾਅਦ ਇਹਨੇ ਕਿੰਨੇ ਕਲਾਇੰਟਸ ਡੀਲ ਕੀਤੇ, ਕਿੰਨੇ ਲੋਕਾਂ ਨੇ ਇਹਨਾਂ ਨੇ ਫਾਈਲਸ ਅੱਗੇ ਲਗਾਈਆਂ, ਉਸ ਅਕੋਰਡਿੰਗ ਵੀ ਦੇਖਿਆ ਜਾਏਗਾ।
ਮੈਮ ਜਿਹੜੇ ਰਵਨੀਤ ਕੌਰ ਨੇ ਦੱਸਿਆ ਜਾ ਰਿਹਾ ਹੈ ਕਿ ਉਹ ਸੀਐਮ ਸਿਕਿਉਰਿਟੀ ਦੇ ਵਿੱਚ ਤੈਨਾਤ ਨੇ।
ਜੀ ਹਾਂਜੀ, ਉਹ ਸੀਐਮ ਸਿਕਿਉਰਿਟੀ ਦੇ ਵਿੱਚ ਉਹ ਸੀਨੀਅਰ ਕਾਂਸਟੇਬਲ ਰੈਂਕ ਦੇ ਉੱਪਰ ਨੇ।
ਜੀ, ਲੱਗਦਾ ਕਿ ਉਹਨਾਂ ਦੀ ਸ਼ਿਕਾਇਤ ਤੋਂ ਬਾਅਦ ਇਹ ਕਾਰਵਾਈ, ਜਿਵੇਂ ਤੁਸੀਂ ਦੱਸ ਰਹੇ ਹੋ ਕਿ ਬਾਕੀ ਜਿਹੜੀਆਂ ਇਨਕੁਆਇਰੀਜ਼ ਹੈਗੀਆਂ ਨੇ, ਉਹ ਉਹਨਾਂ ਤੇ ਵੀ ਕੋਈ ਕਾਰਵਾਈ ਹੋ ਸਕਦੀ?
ਬਾਕੀ ਵੀ ਚੱਲ ਰਹੀਆਂ ਜੀ, ਐਫ ਆਈ ਆਰ ਦਰਜ ਹੋਣਗੀਆਂ। ਸਾਡੇ ਕੋਲ ਹਲੇ ਹੋਰ ਵੀ ਮੁਕੱਦਮੇ ਦਰਜ ਹੋਣੇ ਇਹਨਾਂ ਦੇ ਅਗੇਂਸਟ। ਸਾਡੇ ਕੋਲ ਕੰਪਲੇਂਟਸ ਪਾਈਪਲਾਈਨ ਦੇ ਵਿੱਚ ਹੈਗੀਆਂ, ਜੋ ਇੱਕ ਦੋ ਦਿਨ ਦਾ ਤੁਹਾਨੂੰ ਰਿਜ਼ਲਟ ਮਿਲ ਜਾਏਗਾ ਉਹ ਚੀਜ਼ ਦਾ।
ਹੋਰਾਂ ਏਜੰਟਾਂ ਨੂੰ ਕੀ ਸੁਨੇਹਾ ਮੈਡਮ? ਲਗਾਤਾਰ ਜਿਹੜੀਆਂ ਨੇ ਸ਼ਿਕਾਇਤਾਂ ਜਿਹੜੀਆਂ ਨੇ ਲੁਧਿਆਣੇ ਸ਼ਹਿਰ ਦੇ ਵਿੱਚ ਆ ਰਹੀਆਂ, ਵੱਡੀ ਗਿਣਤੀ 'ਚ ਏਜੰਟ ਵੀ ਨੇ, ਬੇਸ਼ੱਕ ਕੁਝ ਲੋਕ ਲੋਕਾਂ ਦਾ ਵਾਰ-ਵਾਰ ਪ੍ਰਦਰ- ਧਰਨੇ ਪ੍ਰਦਰਸ਼ਨ ਵੀ ਦੇਖਣ ਨੂੰ ਮਿਲੇਗੀ।
ਦੇਖੋ ਜੀ, ਮੇਰਾ ਸਾਰੇ ਏਜੰਟਸ ਨੂੰ ਇਹੀ ਸੁਨੇਹਾ ਹੈਗਾ, ਹਰ ਇੱਕ ਦਾ ਆਪਣਾ ਆਪਣਾ ਬਿਜ਼ਨਸ ਹੁੰਦਾ, ਹਰ ਇੱਕ ਨੇ ਕਰਨਾ, ਹਰ ਇੱਕ ਨੂੰ ਬਿਜ਼ਨਸ ਨੂੰ ਕਰਨ ਦਾ ਇੱਕ ਵੇ ਹੁੰਦਾ। ਤੁਸੀਂ ਉਸ ਵੇ ਤੋਂ ਜੇ ਆਊਟ ਆਫ ਵੇ ਜਾਂਦੇ ਹੋ ਤਾਂ ਤੁਹਾਡੇ ਲਈ ਪੁਲਿਸ ਅਵੇਲੇਬਲ ਹੈ ਤੁਹਾਨੂੰ ਠੀਕ ਕਰਨ ਦੇ ਲਈ।
ਲੁਧਿਆਣਾ ਤੋਂ ਲਖਵਿੰਦਰ ਦੀ ਰਿਪੋਰਟ, dainiksavera ਟੀਵੀ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।